ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ। ਤੇ ਇੱਕ ਧੀ ਦਾ ਸੁਪਨਾ ਉਹਦੇ ਮਾਂ-ਬਾਪ ਕਿੱਦਾਂ ਪੂਰਾ ਕਰਦੇ ਆ, ਆਓ ਜੀ ਆਪਾਂ ਇਸ ਤੇ ਇੱਕ ਵੀਡੀਓ ਬਣਾਉਣ ਲੱਗੇ ਆ। ਵੀਡੀਓ ਨੂੰ ਜ਼ਰੂਰ ਲਾਈਕ ਤੇ ਪਸੰਦ ਜ਼ਰੂਰ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ ਜੀ। ਇੱਕ ਧੀ ਡਾਕਟਰ ਬਣਨਾ ਚਾਹੁੰਦੀ ਆ ਤੇ ਉਹਦੇ ਮਾਂ-ਬਾਪ ਉਹਨੂੰ ਕਿੱਦਾਂ ਡਾਕਟਰ ਬਣਾਉਂਦੇ ਆ, ਆਓ ਜੀ ਅੱਗੇ ਦੇਖਦੇ ਹਾਂ ਆਪਾਂ ਵੀਡੀਓ। ਧੀ ਡਾਕਟਰ ਬਣਨਾ ਚਾਹੁੰਦੀ ਹੈ। ਹਰ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਧੀ ਜ਼ਿੰਦਗੀ ਵਿੱਚ ਕੁਝ ਵੱਡਾ ਕਰੇ। ਇਹ ਕਹਾਣੀ ਇੱਕ ਐਸੀ ਧੀ ਦੀ ਹੈ ਜਿਸ ਦਾ ਸੁਪਨਾ ਡਾਕਟਰ ਬਣਨਾ। ਉਸ ਦਾ ਮਨ ਹਮੇਸ਼ਾ ਲੋਕਾਂ ਦੀ ਸੇਵਾ ਕਰਨ ਵਿੱਚ ਲੱਗਦਾ ਹੈ। ਜਦੋਂ ਉਹ ਕਿਸੇ ਬਿਮਾਰ ਬੱਚੇ ਨੂੰ ਦੇਖਦੀ ਹੈ ਤਾਂ ਉਸ ਦਾ ਦਿਲ ਦੁੱਖਾਂ ਨਾਲ ਭਰ ਜਾਂਦਾ ਹੈ। ਉਸ ਨੇ ਨਿਰਣੇ ਲਿਆ ਕਿ ਉਹ ਡਾਕਟਰ ਬਣ ਕੇ ਗਰੀਬਾਂ ਦੇ ਲੋਕਾਂ ਦੀ ਮੁਫਤ ਸੇਵਾ ਕਰੇਗੀ। ਉਸ ਦੀ ਮਾਂ ਘਰ ਵਿੱਚ ਸਿਲਾਈ ਕਰਦੀ ਹੈ ਅਤੇ ਪਿਓ ਮਜ਼ਦੂਰੀ ਕਰਦਾ ਹੈ, ਪਰ ਉਹ ਕਦੇ ਆਪਣੀ ਧੀ ਦੇ ਸੁਪਨਿਆਂ ਦੇ ਸਾਹਮਣੇ ਰੁਕਾਵਟ ਨਹੀਂ ਬਣੇ। ਮਾਂ ਕਹਿੰਦੀ, "ਬੇਟੀ, ਤੂੰ ਮਨ ਲਾ ਕੇ ਪੜ੍ਹ, ਮੈਂ ਤੇਰੇ ਲਈ ਸਭ ਕੁਝ ਕਰਾਂਗੀ।" ਧੀ ਦਿਨ ਰਾਤ ਮਿਹਨਤ ਕਰਦੀ। ਕਿਤਾਬਾਂ ਨਾਲ ਉਸ ਦਾ ਸੱਚਾ ਰਿਸ਼ਤਾ ਬਣ ਜਾਂਦਾ। ਉਹ ਜਾਣਦੀ ਹੈ ਕਿ ਡਾਕਟਰ ਬਣਨਾ ਆਸਾਨ ਨਹੀਂ ਹੈ, ਪਰ ਮਾਂ ਦਾ ਭਰੋਸਾ ਉਸ ਨੂੰ ਹੌਸਲਾ ਦਿੰਦਾ ਹੈ। ਹਰ ਇਮਤਿਹਾਨ ਦੇ ਨਾਲ ਉਹ ਆਪਣੇ ਸੁਪਨੇ ਦੇ ਇੱਕ ਕਦਮ ਨੇੜੇ ਪਹੁੰਚ ਜਾਂਦੀ ਹੈ। ਡਾਕਟਰ ਬਣਨਾ ਸਿਰਫ ਉਸ ਦਾ ਸੁਪਨਾ ਨਹੀਂ, ਸਗੋਂ ਉਸ ਦੀ ਮਾਂ ਦਾ ਮਾਣ ਹੈ। ਉਹ ਚਾਹੁੰਦੀ ਹੈ ਕਿ ਉਸ ਦੀ ਮਾਂ ਉਸ 'ਤੇ ਗਰਵ ਕਰੇ। ਇਹ ਮੇਰੀ ਧੀ ਹੈ ਜੋ ਦੁਨੀਆ ਲਈ ਮਸੀਹਾ ਬਣੀ ਹੈ। ਜਿਸ ਧੀ ਦੇ ਦਿਲ ਵਿੱਚ ਸੇਵਾ ਦਾ ਜਜ਼ਬਾ ਤੇ ਮਾਂ ਦੀ ਦੁਆਵਾਂ ਹੋਣ, ਤਾਂ ਉਹ ਕਦੇ ਹਾਰ ਨਹੀਂ ਸਕਦੀ, ਕਿਉਂਕਿ ਮਾਂ ਦੀ ਦੁਆਵਾਂ ਹੀ ਉਸ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਕੀ ਤੁਸੀਂ ਚਾਹੁੰਦੇ ਹੋ ਕਿ ਆਪਾਂ ਅੱਗੇ ਵੀ ਹੋਰ ਇਹੋ ਜਿਹੀਆਂ ਵੀਡੀਓ ਲੈ ਕੇ ਆਈਏ? ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।